ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਜੱਗਾ, ਪਿੰਡ ਮਾਛੀਕੇ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ।
ਠੀਕ ਹੈ ਜੀ, ਨੰਬਰ?
ਨੰਬਰ 7719455512 ਵੀਰੇ।
ਹਾਂਜੀ ਬਾਈ ਜੀ, ਕਿੰਨੇ ਨਗ ਵਿਕਾਊ ਆਪਣੇ ਕੋਲ?
ਤਿੰਨ ਨਗ ਆ ਵੀਰੇ। ਆ 5 ਮਹੀਨਿਆਂ ਦੀ ਗੱਭਣ ਵੱਛੀ ਆ, ਖੀਰੀ ਵੱਛੀ ਆ।
ਠੀਕ ਹੈ ਜੀ।
ਕੱਦ ਹਾਈਟ ਨੂੰ ਕਿਸੇ ਪਾਸੋਂ ਘਾਟ ਨਹੀਂ ਵੱਛੀ ਦਾ, ਸਨੱਖ ਪੁਣਾ ਦੇਖ ਲਓ।
ਠੀਕ ਹੈ ਜੀ।
ਇਹਦਾ ਰੇਟ ਵੀਰੇ ਜਸਨੋ ਵਾਲਾ 45,000, ਥੋੜਾ ਬਹੁਤਾ ਮੌਕੇ ਤੇ ਮਾਣ ਤਾਨ ਕਰ ਦਿਆਂਗੇ ਬੰਦਿਆਂ ਦਾ।
ਠੀਕ ਹੈ ਜੀ।
ਆਹ ਵੱਛੀ ਆ, ਖੀਰੀ ਆ ਹਜੇ।
ਹਾਂਜੀ।
14 ਮਹੀਨੇ ਦੀ ਉਮਰ ਆ। ਇਹ ਵੱਛੀ ਆਪਾਂ ਦੇ ਦਿਆਂਗੇ 25,000 ਦੀ।
ਹਾਂਜੀ।
ਵੱਛੀ ਦਾ ਕੱਦ ਇਹਦਾ ਵੀ ਦੇਖ ਲਓ, ਥਣ ਥੁਣ ਦੀ ਮੇਰੀ ਗਾਰੰਟੀ ਆ, ਚਾਰ ਚਾਰ ਥਣ ਆ।
ਠੀਕ ਹੈ ਜੀ।
ਦੂਰ ਦੂਰ ਥਣ ਆ।
ਠੀਕ ਹੈ ਜੀ।
ਆਹ ਵੱਛੀ 7000 ਰੁਪਏ ਦੀ ਆ, 6500 ਦੀ ਦੇ ਦਿਆਂਗੇ।
ਠੀਕ ਹੈ ਲਓ।
ਜਿਹੜਾ ਬੰਦਾ ਫੋਨ ਤੇ ਲਊਗਾ, 8 ਮਹੀਨਿਆਂ ਦੀ ਵੱਛੀ ਆ।
ਠੀਕ ਹੈ ਜੀ। ਲਓ ਭਰਾ, ਬਾਈ ਨਾਲ ਜਰੂਰ ਕੰਟੈਕਟ ਕਰੋ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਿੰਨ ਵੱਛੀਆਂ ਬਾਈ ਕੋਲ। ਬਾਕੀ ਭਰਾ, ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.